ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਫਤਿਹ ਦਾ ਜਵਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਮਹਾਨ ਸ਼ਹੀਦ ਦਾ ਸ਼ਹੀਦੀ ਦਿਵਸ ਮਨਾਉਣ ਵਾਸਤੇ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਸ਼ਹਾਦਤ ਦੇਣ ਦਾ ਮਨ ਬਣਾਇਆ। ਸ਼ਹੀਦ ਸ਼ਹੀਦਾਂ ਦੀ ਕੋਈ ਕੌਮ ਜਾਂ ਕੋਈ ਜਾਤ, ਕੋਈ ਧਰਮ ਨਹੀਂ ਹੁੰਦਾ। ਇਹ ਸਮੁੱਚੇ ਦੇਸ਼ ਦੀ ਸਰਮਾਇਆ ਹੁੰਦੇ ਆ ਔਰ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁਲਾ ਦਿੰਦੀਆਂ, ਉਹ ਕੌਮਾਂ ਕਦੇ ਜਿਉਂਦੀਆਂ ਨਹੀਂ ਰਹਿੰਦੀਆਂ। ਇਸ ਕਰਕੇ ਅਸੀਂ ਆਪਣੇ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਕਰਦੇ ਹਾਂ ਤੇ ਅਸਲ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਨਾਲ ਨਾਲ ਅਸੀਂ ਆਪਣੀ ਹੋਂਦ ਨੂੰ ਕਾਇਮ ਰੱਖਣ ਦਾ ਉਪਰਾਲਾ ਕਰਦੇ ਹਾਂ। ਸ਼ਹਾਦਤ ਦੀ ਰਸਮ ਜਿਹੜੀ ਹੋ ਸਕਦਾ ਪਹਿਲਾਂ ਵੀ ਹੋਵੇ, ਲੇਕਿਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਇਹ ਸ਼ਹਾਦਤ ਦੀ ਰਸਮ ਜਿਹੜੀ ਹੈ ਉਹ ਹੋਂਦ ਵਿੱਚ ਆਈ, ਜਿਨ੍ਹਾਂ ਨੇ ਆਪਣੀ ਮਰਜ਼ੀ ਦੇ ਨਾਲ, ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੀ ਮਰਜ਼ੀ ਦੇ ਨਾਲ ਧਰਮ ਦੇ ਵਾਸਤੇ ਸ਼ਹੀਦ ਹੋਏ। ਪਰ ਇੱਥੇ ਆਉਂਦਾ ਕਿ ਇਹਨਾਂ ਨੂੰ ਸ਼ਹਾਦਤ ਦੇਣ ਦੀ ਜ਼ਰੂਰਤ ਕਿਉਂ ਪਈ। ਪਹਿਲਾਂ ਮੈਂ ਥੋੜਾ ਜਿਹਾ ਇਹਨਾਂ ਦੇ ਜੀਵਨ ਬਾਰੇ ਕਿ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਦੇ ਵਿੱਚ ਇਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਈਸਵੀ ਨੂੰ ਸਰਦਾਰ ਟਹਿਲ ਸਿੰਘ ਦੇ ਘਰ ਮਾਤਾ ਨਰੈਣ ਕੌਰ ਦੀ ਕੁੱਖੋਂ ਹੋਇਆ। ਆਮ ਸਧਾਰਨ ਪਰਿਵਾਰ ਸੀ। ਇਹਨਾਂ ਦੇ ਪਿਤਾ ਜੀ ਸਰਦਾਰ ਟਹਿਲ ਸਿੰਘ ਰੇਲਵੇ ਫਾਟਕ ਤੇ ਚੌਕੀਦਾਰੀ ਦਾ ਕੰਮ ਕਰਿਆ ਕਰਦੇ ਸੀ। ਚਲੋ ਜੀਵਨ ਨਿਰਵਾਹ ਦਾ ਕੋਈ ਨਾ ਕੋਈ ਸਾਧਨ ਹੋਣਾ ਚਾਹੀਦਾ। ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਛੋਟੀ ਉਮਰ ਵਿੱਚ ਹੀ ਇਹਨਾਂ ਦੇ ਮਾਤਾ ਪਿਤਾ ਦਾ ਸਾਇਆ ਜਿਹੜਾ ਸੀ ਉਹ ਸਿਰ ਤੋਂ ਜਾਂਦਾ ਰਿਹਾ ਔਰ ਇਹਨਾਂ ਦੇ ਪਰਿਵਾਰ ਨੇ, ਜੋ ਬਾਕੀ ਪਰਿਵਾਰ ਦੇ ਵਿੱਚ ਤਾਏ ਚਾਚੇ ਸਨ, ਉਹਨਾਂ ਨੇ ਇਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਯਤੀਮਖਾਨੇ ਦੇ ਵਿੱਚ ਭੇਜ ਦਿੱਤਾ ਗਿਆ।
ਉਸ ਸਮੇਂ ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਹ ਸਾਕਾ ਵਾਪਰਿਆ, ਤਾਂ ਉਸ ਸਮੇਂ ਯਤੀਮਖਾਨੇ ਦੇ ਜਿਹੜੇ ਵਿਦਿਆਰਥੀ ਸਨ, ਉਹਨਾਂ ਦੀ ਡਿਊਟੀ ਪਾਣੀ ਪਿਲਾਉਣ ਦੀ ਸੇਵਾ ਤੇ ਲੱਗੀ ਹੋਈ ਸੀ। ਹੁਣ ਇਹ ਸਾਕਾ ਵਾਪਰਿਆ ਤੇ ਇਸ ਕਰਕੇ ਇਹ ਊਧਮ ਸਿੰਘ ਹੋਣੀ ਉਸ ਮੌਕਾ ਉਸ ਜਗ੍ਹਾ ਤੇ ਸਨ ਜਿਨ੍ਹਾਂ ਨੇ ਆਪਣੇ ਚਾਰ ਚਫੇਰੇ ਉਹ ਨਰ ਸੰਘਾਰ ਜਿਹੜਾ ਦੇਖਿਆ। ਈਵਨ ਇੱਥੋਂ ਤੱਕ ਵੀ ਆਖਿਆ ਜਾਂਦਾ ਕਿ ਇਹ ਕੁਝ ਲੋਥਾਂ ਦੇ ਥੱਲੇ ਆ ਗਏ ਔਰ ਇਹਨਾਂ ਦਾ ਬਚਾਅ ਹੋਇਆ। ਹੁਣ ਇਹ ਨਰ ਸੰਘਾਰ ਕਿਉਂ ਵਾਪਰਿਆ? ਇਹ ਉਸ ਮੌਕੇ ਦੀ ਅੰਗਰੇਜ਼ ਸਰਕਾਰ ਨੇ ਇੱਕ ਰੌਲਟ ਐਕਟ ਪਾਸ ਕੀਤਾ ਸੀ ਔਰ ਉਹਦੇ ਵਿੱਚ ਕਿਸੇ ਨੂੰ ਵੀ ਆਪਣੇ ਅਪੀਲ, ਦਲੀਲ ਵਗੈਰਾ ਕਰਨ ਦਾ ਅਧਿਕਾਰ ਨਹੀਂ ਸੀ। ਤਾਂ ਉਸ ਸਮੇਂ ਦੇ ਜਿਹੜੇ ਪੋਲੀਟੀਕਲ ਆਗੂ ਸੀ, ਜਿਹੜੇ ਇਸ ਲਹਿਰ ਨੂੰ ਚਲਾ ਰਹੇ ਸੀ ਕਿ ਹਿੰਦੁਸਤਾਨ ਨੂੰ ਆਜ਼ਾਦ ਕੀਤਾ ਜਾਵੇ, ਆਜ਼ਾਦ ਕਰਵਾਇਆ ਜਾਵੇ ਅੰਗਰੇਜ਼ਾਂ ਦੀ ਗੁਲਾਮੀ ਤੋਂ, ਤੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ ਵੀ ਇਹ ਕਾਨੂੰਨ ਜਿਹੜਾ ਵਾਪਸ ਲਿਆ ਜਾਵੇ, ਲੇਕਿਨ ਨਹੀਂ ਕਾਨੂੰਨ ਵਾਪਸ ਲਿਆ। ਤੇ ਇਤਿਹਾਸਕ ਦਿਹਾੜਾ ਵਿਸਾਖੀ ਦਾ, ਸੰਗਤਾਂ ਜਿਹਨੂੰ ਹੁਣ ਜਲਿਆਂਵਾਲਾ ਬਾਗ ਕਹਿੰਦੇ ਆ, ਉੱਥੇ ਇਕੱਠੀਆਂ ਹੋਈਆਂ ਸੀ ਤੇ ਉਸ ਸਮੇਂ ਦੀ ਹਕੂਮਤ ਨੇ ਇਹਨਾਂ ਨੂੰ ਡਰਾਉਣ ਵਾਸਤੇ, ਇਹਨਾਂ ਵਿੱਚ ਦਹਿਸ਼ਤ ਪਾਉਣ ਵਾਸਤੇ ਵੀ ਇਹ ਡਰ ਕੇ ਹੀ ਆਪਣੇ ਅੰਦੋਲਨ ਵਾਪਸ ਕਰ ਲੈਣ, ਨਾ ਹੀ ਦੇਸ਼ ਆਜ਼ਾਦ ਹੋਵੇ, ਤੇ ਇਹ ਸਾਰਾ ਕਾਰਾ ਜਿਹੜਾ ਸੀ ਉਹ ਕੀਤਾ ਗਿਆ। ਬੜੀ ਸਾਧ ਸੰਗਤ ਜਾਣਦੀ ਹੋਣਗੀ, ਦਰਸ਼ਨ ਕੀਤੇ ਹੋਣਗੇ ਔਰ ਸ਼੍ਰੀ ਹਰਿਮੰਦਰ ਸਾਹਿਬ ਦੇ, ਔਰ ਉਹਨਾਂ ਨੂੰ ਜਾਂਦਿਆਂ ਖੱਬੇ ਬੰਨੇ ਜਲਿਆਂਵਾਲਾ ਬਾਗ ਹੈ। ਉੱਥੋਂ ਦੀ ਜਾਣ ਵਾਸਤੇ ਇੱਕ ਸਿੱਖ ਚਾਰ ਫੁੱਟ ਦੀ ਗਲੀ ਹੈ ਜਿਹਦੇ ਵਿੱਚ ਦੀ ਜਾਇਆ ਜਾ ਸਕਦਾ ਔਰ ਜਿਹਦੇ ਵਿੱਚ ਦੀ ਆਇਆ ਜਾ ਸਕਦਾ, ਉਸ ਤੋਂ ਜ਼ਿਆਦਾ ਕੁਝ ਵੀ ਨਹੀਂ ਸੀ। ਸੰਗਤ ਇਕੱਠੀ ਹੋਈ ਸੀ, ਉਹਨਾਂ ਨੂੰ ਡਰਾਉਣ ਵਾਸਤੇ ਸਰ ਮਾਈਕਲ ਅਡਵਾਇਰ ਨੇ ਆਪਣੇ ਫੌਜੀ ਦਸਤੇ ਨੂੰ ਹੁਕਮ ਦਿੱਤਾ ਔਰ ਉਹ ਉਸ ਗਲੀ ਥਾਣੀ ਐਂਟਰ ਹੋ ਕੇ ਤੇ ਗਲੀ ਦੇ ਸਾਹਮਣੇ ਹੀ ਉਹਨਾਂ ਨੇ ਮੋਰਚੇ ਲਗਾ ਦਿੱਤੇ। ਬਿਨਾਂ ਕਿਸੇ ਵਾਰਨਿੰਗ ਤੋਂ, ਬਿਨਾਂ ਕਿਸੇ ਸੰਦੇਸ਼ ਤੋਂ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਔਰ ਇਹ ਦੁਨੀਆ ਦੇ ਵਿੱਚ ਪਹਿਲਾ ਇਤਿਹਾਸ, ਪਹਿਲਾ ਕਾਂਡ ਹੈ ਕਿ ਨਿਹੱਥੇ ਲੋਕਾਂ ਤੇ ਓਨਾ ਚਿਰ ਤੱਕ ਗੋਲੀਆਂ ਚੱਲਦੀਆਂ ਰਹੀਆਂ ਜਿੰਨਾ ਚਿਰ ਹਕੂਮਤ ਦੇ ਕੋਲੋਂ ਅਮਨੀਸ਼ਨ ਨਹੀਂ ਮੁੱਕ ਗਿਆ। ਇਸ ਉਹ ਗੋਲੀਆਂ ਚਲਾਉਣੋਂ ਉਦੋਂ ਨਹੀਂ ਹਟੇ ਕਿ ਸਾਡਾ ਮਕਸਦ ਪੂਰਾ ਹੋ ਗਿਆ, ਨਹੀਂ, ਉਦੋਂ ਹਟੇ ਆ ਕਿ ਜਿੰਨਾ ਜਦੋਂ ਉਹਨਾਂ ਦੇ ਕੋਲ ਮਸਾਲਾ ਖਤਮ ਹੋ ਗਿਆ। ਦੱਸਿਆ ਜਾਂਦਾ ਕਿ ਗਿਆਰਾਂ ਸੌ ਤੇਈ ਰਾਊਂਡ ਜਿਹੜੇ ਆ ਉਹ ਮਤਲਬ ਉਹਨਾਂ ਨੇ ਚਲਾਏ ਔਰ ਇਹਦੇ ਵਿੱਚ ਕਿੰਨੀਆਂ ਸ਼ਹਾਦਤਾਂ ਹੋਈਆਂ ਇਹਨਾਂ ਦੇ ਬਾਰੇ ਕੋਈ ਪੂਰੀ ਗਿਣਤੀ ਕੱਲ੍ਹ ਮੈਂ ਕਿਤਾਬ ਦੇਖ ਰਿਹਾ ਸੀ, ਉਹਦੇ 'ਚ ਪੰਜ ਸੌ ਦੇ ਲਾਗੇ ਲਿਖਿਆ ਸੀ। ਜੇ ਉੱਥੇ ਤੁਸੀਂ ਜਾਓ ਆਪਣੇ ਜਲਿਆਂਵਾਲੇ ਬਾਗ, ਸੱਤ ਸੌ ਤੇਈ ਦੀ ਲਿਸਟ ਉੱਥੇ ਲੱਗੀ ਹੋਈ ਆ। ਕਈ ਕਿਤਾਬਾਂ ਪੜ੍ਹੋ, ਉਹਨਾਂ 'ਚ ਗਿਆਰਾਂ ਸੌ ਤੋਂ ਉੱਪਰ ਲੋਕ ਜਿਹੜੇ ਆ ਉਹ ਦੱਸੇ ਗਏ ਆ, ਵੱਖ-ਵੱਖ ਇਤਿਹਾਸਕਾਰਾਂ ਦੇ ਵੱਖ-ਵੱਖ ਤਰ੍ਹਾਂ ਦੇ ਹੈਗੇ ਆ। ਅੱਛਾ, ਉਹਨਾਂ ਨੇ ਉਸ ਸਮੇਂ ਸ਼ਹੀਦ ਊਧਮ ਸਿੰਘ ਜੀ ਉੱਥੇ ਸਨ, ਇਹ ਵੀਹ ਇੱਕੀ ਸਾਲ ਦੀ ਉਮਰ ਸੀ, ਇੱਕ ਬੜੀ ਨਾਜ਼ੁਕ ਸਟੇਜ ਤੇ ਸੀ। ਲੇਕਿਨ ਉਹਨਾਂ ਜਦੋਂ ਆਪਣੇ ਚਾਰ ਚਫੇਰੇ ਨਰਸੰਹਾਰ ਦੇਖਿਆ, ਲੋਥਾਂ ਹੀ ਲੋਥਾਂ ਦੇਖੀਆਂ, ਤਾਂ ਮਨ ਦੇ ਵਿੱਚ ਬੜਾ ਦੁੱਖ ਹੋਇਆ, ਬਹੁਤ ਗਹਿਰਾ ਅਸਰ ਮਨ ਤੇ ਲੱਗਾ। ਔਰ ਉਹ ਇੱਕ ਸਦਮਾ ਜਿਹੜਾ ਸੀ ਤੇਰਾਂ ਸਾਲ ਤੱਕ ਆਪਣੇ ਮਨ ਦੇ ਉੱਤੇ ਲੈ ਕੇ ਘੁੰਮਦੇ ਫਿਰਦੇ ਰਹੇ ਔਰ ਤੇਰਾਂ ਸਾਲ ਲੋਕਾਂ ਦੇ ਪੂਰੀ ਤਰ੍ਹਾਂ ਸਾਹਮਣੇ ਵੀ ਨਹੀਂ ਆਏ। ਤੇਰਾਂ ਸਾਲ ਬਾਅਦ ਉਹਨਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਵੇਖਿਆ ਗਿਆ ਔਰ ਜੰਮੂ ਕਸ਼ਮੀਰ ਤੋਂ ਬਾਅਦ ਉੱਥੇ ਉਹਨਾਂ ਨੇ ਇੰਗਲੈਂਡ ਜਾਣ ਦਾ ਪ੍ਰੋਗਰਾਮ ਬਣਾ ਪ੍ਰੋਗਰਾਮ ਬਣਾਇਆ, ਕਿਉਂਕਿ ਉਹਨਾਂ ਦੇ ਮਨ ਵਿੱਚ ਉਹ ਜੋ ਸਦਮਾ ਸੀ, ਉਹ ਜੋ ਇੱਥੇ ਨਿਹੱਥਿਆਂ ਦੇ ਉੱਤੇ ਗੋਲੀ ਚੱਲੀ ਸੀ, ਉਹਦਾ ਬਦਲਾ ਲੈਣ ਦਾ ਜੋ ਮਨ ਦੇ ਵਿੱਚ ਸੀ, ਉਹ ਬਦਲਾ ਲੈਣ ਵਾਸਤੇ ਤੇਰਾਂ ਸਾਲ ਬਾਅਦ ਉਹ ਆਪਣੇ ਇੰਗਲੈਂਡ ਚਲੇ ਗਏ। ਫਿਰ ਇੰਗਲੈਂਡ ਸਰ ਮਾਈਕਲ ਅਡਵਾਇਰ ਜਿਹੜੇ ਗਿਆ, ਉਹਨਾਂ ਨੂੰ ਪਹਿਲੀ ਵਾਰੀ ਨਹੀਂ ਮਿਲੇ, ਤਿੰਨ ਵਾਰੀ ਜਦੋਂ ਇਹ ਵਾਰਦਾਤ ਕੀਤੀ ਆ, ਜਦੋਂ ਉਹਨਾਂ ਨੇ ਆਪਣਾ ਬਦਲਾ ਲਿਆ, ਉਸ ਤੋਂ ਪਹਿਲਾਂ ਤਿੰਨ ਵਾਰ ਉਹਦੀ ਮੁਲਾਕਾਤ ਹੋਈ ਆ। ਲੇਕਿਨ ਕਹਿੰਦਾ ਵੀ ਇਸ ਤਰ੍ਹਾਂ ਨਹੀਂ ਮਾਰਨਾ, ਇਸ ਤਰ੍ਹਾਂ ਤੇ ਜੇ ਇਹਨੂੰ ਮਾਰ ਦਿੱਤਾ ਤੇ ਤੇ ਹੱਕ ਆਮ ਕਤਲ ਹੋ ਜਾਣਾ। ਇਸ ਕਰਕੇ ਇਹਨੂੰ ਮੈਂ ਲੋਕਾਂ ਦੇ ਸਾਹਮਣੇ, ਜਿੱਦਾਂ ਇਹਨੇ ਉੱਥੇ ਲੋਕਾਂ ਦੇ ਸਾਹਮਣੇ ਕੀਤਾ ਹੈ, ਮੈਂ ਬਿਲਕੁਲ ਬਦਲਾ ਲਊਂਗਾ ਤਾਂ ਕਿਸੇ ਜਲੂਸ ਵਿੱਚ, ਕਿਸੇ ਜਲਸੇ ਵਿੱਚ, ਜਿੱਥੇ ਲੋਕ ਵੀ ਦੇਖਣ। ਤੇ ਉਹ ਸਮਾਂ, ਸ਼ੁਭ ਸਮਾਂ ਜਿਹੜਾ ਸੀ, ਉਹ ਆਇਆ ਜੀ ਤੇਰਾਂ ਅਪ੍ਰੈਲ ਉੱਨੀ ਸੌ ਚਾਲੀ ਚਾਲੀ ਨੂੰ, ਜਦੋਂ ਸਰ ਮਾਈਕਲ ਅਡਵਾਇਰ ਜਿਹੜਾ ਸੀ ਉਹ ਆਪਣੇ ਕਿਸੇ ਜਲਸੇ ਦੇ ਵਿੱਚ ਭਾਸ਼ਣ ਦੇਣ ਜਾ ਰਿਹਾ ਸੀ, ਤਾਂ ਉਸ ਨੇ ਬੜੀ ਆਪਣੇ ਜਿਹਨੂੰ ਆਪਾਂ ਕਹਿੰਦੇ ਨੇ ਜੋਸ਼ ਦੇ ਨਾਲ, ਬੜੇ ਮਾਣ ਦੇ ਨਾਲ ਗੱਲ ਕੀਤੀ ਕਿ ਮੈਂ ਇੱਥੇ ਹਿੰਦੁਸਤਾਨ ਦੇ ਵਿੱਚ ਆਹ ਕਾਰਾ ਕੀਤਾ, ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਅਣਖ ਨਹੀਂ ਹੈ, ਉਹ ਹਿੰਦੁਸਤਾਨ ਜੋ ਉਹਨਾਂ ਦੇ ਮੂੰਹ ਦੇ ਵਿੱਚ ਆਇਆ ਚੰਗਾ ਮਾੜਾ ਬੋਲਿਆ। ਲੇਕਿਨ ਇਹ ਉੱਥੇ ਇਸ ਸਥਿਤੀ ਦੇ ਵਿੱਚ, ਜਿਹੜੀ ਸਥਿਤੀ ਦੇ ਵਿੱਚ ਬੁੱਤ ਲੱਗਿਆ ਹੋਇਆ, ਮਤਲਬ ਇੱਕ ਕਤਾਰ ਦੇ ਵਿੱਚ ਪਿਸਟਲ ਲੈ ਕੇ ਐਂਟਰ ਕਰ ਗਿਆ ਸੀ, ਸਟੇਜ ਦੇ ਲਾਗੇ ਪਹੁੰਚੇ। ਜਦੋਂ ਉਹ ਹਿੰਦੁਸਤਾਨ ਦੀ ਬਦਖੋਈ ਕਰਨ ਲੱਗੇ ਤਾਂ ਇਹਨਾਂ ਨੇ ਫਿਰ ਤਿੰਨ ਗੋਲੀਆਂ ਚਲਾਈਆਂ ਔਰ ਤਿੰਨਾਂ ਗੋਲੀਆਂ ਦੇ ਨਾਲ, ਪਹਿਲੀ ਗੋਲੀ ਨਾਲ ਹੀ ਸਰ ਮਾਈਕਲ ਅਡਵਾਇਰ ਜਿਹੜਾ ਸੀ ਢੇ ਢੇਰੀ ਹੋ ਗਿਆ ਸੀ, ਲੇਕਿਨ ਫਿਰ ਵੀ ਤਿੰਨ ਗੋਲੀਆਂ ਇਹਨਾਂ ਨੇ ਚਲਾਈਆਂ ਔਰ ਤਿੰਨ ਗੋਲੀਆਂ ਚਲਾ ਕੇ ਬਹਾਦਰੀ ਕੀ ਸੀ ਕਿ ਉੱਥੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਬਾਕੀਆਂ ਨੂੰ ਇਹਨਾਂ ਕਿਹਾ ਵੀ ਮੇਰਾ ਕਿਸੇ ਨਾਲ ਕੋਈ ਵੈਰ ਨਹੀਂ, ਮੈਂ ਜਿਹੜਾ ਆਪਣਾ ਬਦਲਾ ਲੈਣਾ ਸੀ, ਬਦਲਾ ਲੈ ਲਿਆ। ਔਰ ਇਹ ਇਤਿਹਾਸਕਾਰ ਲਿਖਦਾ ਕਿ ਉਸ ਇੰਸਪੈਕਟਰ ਜਦੋਂ ਅਰੈਸਟ ਕਰਨ ਲੱਗਾ ਤਾਂ ਉਹਦੀਆਂ ਲੱਤਾਂ ਕੰਬਦੀਆਂ ਸੀ, ਉਹਦੇ ਹੱਥ ਕੰਬਦੇ ਸੀ ਕਿ ਇਹ ਕਿਤੇ ਹੋਰ ਕੋਈ ਕਾਰਨ ਨਾ ਕਰਦੇ। ਸਪਸ਼ਟ ਤੌਰ ਤੇ ਰਿਵਾਲਵਰ ਜਿਹੜਾ ਸੀ ਪਾਸੇ ਰੱਖ ਦਿੱਤਾ ਕਿ ਮੇਰਾ ਮਕਸਦ ਸਿਰਫ ਤੇ ਸਿਰਫ ਹਿੰਦੁਸਤਾਨ ਦੇ ਵਿੱਚ ਜਿਹੜੇ ਇੰਨੇ ਕਤਲ ਕੀਤੇ ਆ, ਉਹਨਾਂ ਦਾ ਬਦਲਾ ਲੈਣਾ ਸੀ ਔਰ ਮੈਂ ਆਪਣਾ ਬਦਲਾ ਲੈ ਲਿਆ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਹ ਸਾਡਾ ਹੁਣ ਫਰਜ਼ ਬਣਦਾ ਹੈ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਕਿ ਉਹਨਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਹਿੰਦੁਸਤਾਨ ਦੀ ਨੂੰ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਜਿਹੜੀ ਲਿਸਟ ਬਣੀ ਹੈ, ਉਹਦੇ ਵਿੱਚ ਇੱਕ ਸੌ ਵੀਹ ਸ਼ਹੀਦਾਂ ਦੇ ਨਾਮ ਨੇ। ਇਹ ਸਾਡੇ ਲਈ ਬੜੀ ਫਖਰ ਦੀ ਗੱਲ ਹੈ ਕਿ ਇੱਕ ਸੌ ਵੀਹ ਸ਼ਹੀਦਾਂ ਦੇ ਵਿੱਚੋਂ ਤਰਾਨਵੇਂ ਸ਼ਹੀਦ ਜਿਹੜੇ ਆ, ਉਹ ਸਾਡੇ ਪੰਜਾਬ ਦੇ ਹਿੱਸੇ ਆਏ ਆ, ਔਰ ਉਹਨਾਂ ਤਰਾਨਵੇਂ ਸ਼ਹੀਦਾਂ ਦੇ ਵਿੱਚੋਂ ਬੜੇ ਸਾਰੇ ਸ਼ਹੀਦ ਨੇ ਜਿਹੜੇ ਸਿੱਖ ਕੌਮ ਦੇ ਹਿੱਸੇ ਆਏ ਆ। ਤੋ ਇਹ ਮਾਣਮਤੀ ਕੌਮ ਆ, ਆਪਣੇ ਸ਼ਹੀਦਾਂ ਦੇ ਮਾਣ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਇਜਾਜ਼ਤ ਚਾਹੂੰਗਾ। ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।